ਰੋਟੀ ਪਾਣੀ ਦਾ ਤਾਂ ਕੰਮ ਹੁਣ ਚੱਲ ਹੋ ਗਿਆ ਵਾ ਤੇ ਭੈਣ ਨੇ ਆਉਣਾ ਈ ਓ। ਫੋਨ ਕੀਤਾ, ਹਲੇ ਤੱਕ ਦੱਸਿਆ ਈ ਨਹੀਂ ਮੁੜ ਕੇ ਵੀ ਤੁਰ ਪਈ ਆ ਕਿ ਨਹੀਂ ਤੁਰੀ ਮੈਂ। ਆਵੇ ਗਾਂਹ ਗੱਲਾਂ ਬਾਤਾਂ ਕਰੀਏ, ਢਿੱਡ ਭਰਿਆ ਗੱਲਾਂ ਨਾਲ। ਆਹ ਬੁੱਢੀ ਨੇ ਜਿਹੜਾ ਇੰਨਾ ਦੁਖੀ ਕੀਤਾ ਵਾ, ਉਹਦੇ ਨਾਲ ਗੱਲਾਂ ਕਰਕੇ ਤੇ ਢਿੱਡ ਹੌਲਾ ਕਰਾਂ ਆਪਣਾ। ਖਾਣ ਪੀਣ ਨੂੰ ਇਹ ਚੰਗੀ ਭਲੀ ਆ ਤੇ ਕੰਮ ਕਰਨ ਦਾ ਇਹਨੂੰ ਮਾਸਾ ਜਿੰਨਾ ਪਤਾ ਨਹੀਂ ਲੱਗਦਾ। ਕੋਈ ਗੱਲ ਨਹੀਂ, ਉਹਨੂੰ ਫਿਰ ਮੈਂ ਦੱਸੂੰਗੀ ਨਾ ਗੱਲਾਂ ਬਾਤਾਂ। ਚਲੋ ਵੇਖੋ, ਮੇਰੇ ਵੱਲ ਦੀ ਗੱਲ ਕਰਦੀ ਆ ਕਿ ਨੂੰਹ ਵੱਲ ਦੀ ਗੱਲ ਕਰਦੀ, ਕਿਹਦੇ ਵੱਲ ਦੀ ਕਰਦੀ ਆ ਉਹ।
ਰੰਗ ਹੀ ਬੜਾ ਫਿੱਕਾ, ਗਾੜ੍ਹਾ ਜਿਹਾ ਲਿਆ ਕੇ ਰੱਖਦੀ ਆਂ। ਸੋਹਣੀ ਲੱਗਣ ਡਈ ਏਦਾਂ। ਚਲੋ ਜੀ। ਮੈਨੂੰ ਲੱਗਦਾ ਰੋਟੀਆਂ ਪੱਕ ਗਈਆਂ ਵਾ। ਏਦਾਂ ਕਰਦੀ, ਪਹਿਲਾਂ ਰੋਟੀ ਖਾ ਲੈਨੀ ਆਂ, ਦੂਜੇ ਹੱਥ ਨੂੰ ਬਾਅਦ ਚ ਹੀ ਲਾਉਣੀ ਆ, ਨਹੀਂ ਤੇ ਮੂੰਹ 'ਚ ਸਮੈਲ ਪੈ ਜਾਂਦੀ ਆ।
ਛੇਤੀ ਛੇਤੀ ਮੈਂ ਕਰ ਲਾਂ ਸਫਾਈ ਹੁਣ।
ਮੰਮੀ, ਪੱਕ ਗਈ ਰੋਟੀ?
ਤੇ ਤੂੰ ਬੜਾ ਲੱਸੀ ਲੈਣ ਵਾਲੇ ਵਾਂਗੂ ਹੱਸ ਹੱਸ ਕੇ ਕਹਿਣ ਡਈ, ਪੱਕ ਗਈ ਰੋਟੀ, ਪੱਕ ਗਈ ਆ। ਤੇ ਕੀ ਆਖਣਾ ਤੂੰ ਰੋਟੀ ਨੂੰ?
ਮੰਮੀ, ਰੋਟੀ ਖਾਣੀ ਨਹੀਂ ਆ? ਢਿੱਡ ਨਹੀਂ ਭਰਨਾ?
ਅੱਛਾ।
ਸਾਰੀ ਦਿਹਾੜੀ ਭੁੱਖੇ ਥੋੜੀ ਬੈਠੇ ਰਹਿਣਾ ਹੁਣ।
ਤੈਨੂੰ ਸੁੱਤੀ ਉੱਠ ਕੇ ਚਾਹ ਪੀ ਕੇ ਭੁੱਖ ਲੱਗ ਗਈ ਆ। ਅਸੀਂ ਜਿਹੜੇ ਸਵੇਰ ਦੇ ਤੁਰੇ ਫਿਰਦੇ, ਸਾਨੂੰ ਤੇ ਹਲੇ ਤੱਕ ਲੱਗੀ ਨਹੀਂ ਭੁੱਖ, ਅਸੀਂ ਤੇ ਅਜੇ ਪਕਾ ਕੇ ਰੱਖੀਆਂ ਹੀ ਆ। ਤੂੰ ਪਹਿਲਾਂ ਹੀ ਲੱਸੀ ਲੈਣ ਵਾਲੇ ਵਾਂਗੂ ਗਾੜੀ ਗਾੜੀ ਆ ਗਈ ਰੋਟੀ ਮੰਗਣ ਵਾਸਤੇ।
ਮੰਮੀ, ਤੁਹਾਡਾ ਤੇ ਰੋਜ਼ ਦਾ ਹੀ ਕੰਮ ਆ। ਰੋਟੀ ਤੇ ਹੁਣ ਖਾਣੀ ਹੈ, ਢਿੱਡ ਨੂੰ ਝੁਲਕਾ ਦੇਣਾ ਕਿ ਨਹੀਂ ਦੇਣਾ, ਦੱਸ? ਆਹੋ।
ਤੇ ਜੇ ਮੈਂ ਤੈਨੂੰ ਕਿਹਾ ਹੁੰਦਾ ਵੀ ਬਲਜੀਤ, ਇੱਕ ਬੰਨੇ ਦਾਲ ਧਰ ਲਾ ਤੇ ਇੱਕ ਬੰਨੇ ਫੁਲਕੇ ਲਾਹ ਲਾ, ਤੇ ਤੇਰੇ ਵਰਗੀ ਨੇ ਕੰਨ ਤੇ ਜੂੰ ਨਹੀਂ ਸਰਕਣੀ। ਤੈਨੂੰ ਉਹ ਹੀ ਨਹੀਂ ਪਤਾ ਲੱਗਣਾ ਮੈਨੂੰ ਕੀ ਕਿਹਾ ਤੇ ਕੀ ਨਹੀਂ ਕਿਹਾ। ਬਣੀਆਂ ਬੱਤਰੀਆਂ ਤੇ ਤੂੰ ਆਣ ਕੇ ਫਟਾਫਟ ਥਾਲੀ ਕੋਲੀ ਫੜ ਵੀ ਲਈ ਆ। ਰੱਖ ਹਾਂ ਇੱਥੇ ਥਾਲੀ ਭਲਾ।
ਮੰਮੀ, ਏਦਾਂ ਕੋਈ ਨਹੀਂ ਕਰਦਾ, ਕੋਈ ਸੱਸ ਨਹੀਂ ਏਦਾਂ ਕਰਦੀ। ਨੂੰਹ ਦੇ ਹੱਥਾਂ 'ਚ ਥਾਲੀਆਂ ਖੋਹਣ ਡਈ ਆ, ਦੱਸ।
ਨੂੰਹ ਨੂੰ ਤੇ ਆਪਣੇ ਆਪ ਅਕਲ ਹੈ ਨੀ ਗੀ, ਤੇ ਨੂੰਹ ਨੂੰ ਕੀ ਆਖਾਂ ਮੈਂ ਹੋਰ?
ਆਹੋ, ਬੁਰਕੀ ਰੋਟੀ ਖਵਾ ਤੀ, ਫੇਰ ਕੀ ਹੋ ਗਿਆ, ਮਾਵਾਂ ਵੀ ਤੇ ਖਵਾਲਦੀਆਂ ਹੀ ਆ।
ਅੱਛਾ, ਮਾਵਾਂ ਧੀਆਂ ਨੂੰ ਖਵਾਲਦੀਆਂ ਵਾ ਤੇ ਤੂੰ ਧੀ ਨਹੀਂ ਨਾ ਬਣਦੀ। ਜੇ ਤੂੰ ਮੇਰੀ ਧੀ ਬਣੇ ਨਾ ਤੇ ਤੇਰੇ ਮੈਂ ਮੂੰਹ 'ਚ ਬੁਰਕੀਆਂ ਪਾਵਾਂ।
ਗੱਲ ਪਤਾ ਕੀ ਆ, ਖਾਣੀਆਂ ਤੇ ਮੈਂ ਦੋ ਰੋਟੀਆਂ ਹੀ ਆ, ਉਹ ਵੀ ਤੁਸੀਂ ਹਰਾਮ ਕਰ ਛੱਡੀਆਂ ਵਾ। ਇਹ ਵੀ ਸਾਰੀ ਦਿਹਾੜੀ ਹੁਣ ਗਾਂਜ ਕਰਨੀ ਆ ਰੋਟੀਆਂ ਦੀ ਮੇਰੀਆਂ ਦੀ। ਫੇਰ ਕੀ ਹੋ ਗਿਆ? ਏਦਾਂ ਹੀ ਆ, ਕਦੀ ਕੋਈ ਮੈਂ ਕੰਮ ਕਰ ਲਿਆ, ਕਦੀ ਕੋਈ ਤੁਸੀਂ ਕੰਮ ਕਰ ਲਿਆ। ਮੈਂ ਨਹੁੰ ਪਾਲਿਸ਼ ਲਾਉਣ ਡੈ ਪਈ ਤੇ ਤੁਸੀਂ ਰੋਟੀਆਂ ਲਾਹ ਲਈਆਂ। ਇਹ ਚ ਕਿਹੜੀ ਵੱਡੀ ਗੱਲ ਆ? ਸਾਰੀ ਦੁਨੀਆ ਕਰਦੀ ਆ।
ਨਹੁੰ ਪਾਲਿਸ਼ ਜ਼ਰੂਰੀ ਸੀ ਨਾ, ਕੰਮ ਨਹੀਂ ਕੋਈ ਜ਼ਰੂਰੀ ਹੈਗਾ ਘਰ ਦਾ?
ਮਸਾਂ ਚਾਰ ਦਾਲ ਤੁਸੀਂ ਫਿੱਕੀ ਜਿਹੀ ਬਣਾਈ ਹੋਣੀ ਆ, ਤੇ ਮਾਸਾ ਮਿਰਚਾਂ ਨਹੀਂ, ਕਿਤੇ ਲੂਣ ਨਹੀਂ ਪਾਉਣਾ।
ਹਾਂ, ਸੜ ਗਈ ਕਿਸਮਤ ਸਾਡੀ ਇਹਦੀ ਤੇ। ਉਹ ਗੱਲ ਈ ਉਹ ਗੱਲੀਂ ਬਾਤੀਂ ਮੈਂ ਵੱਡੀ ਤੇ ਕਰਤੂਤੀ ਮੇਰੀ ਮਾਂ। ਤੇ ਐਡੀ ਇਹਨੇ ਕੌਲੀ ਦਾਲ ਦੀ ਭਰ ਲਈ ਆ। ਜੇ ਮੈਂ ਹੁਣ ਇਹਨੂੰ ਕਹਿੰਦੀ ਵੀ ਇੰਨੀ ਦਾਲ ਤੂੰ ਕੱਲੀ ਨੇ ਖਾ ਲਈ ਤੇ ਬਾਕੀਆਂ ਨੇ ਕਿੱਧਰ ਜਾਣਾ, ਇਹਨੇ ਫੇਰ ਲੜਾਈ ਪਾ ਦੇਣੀ ਸੀ। ਕੋਈ ਨਹੀਂ, ਆ ਲੈਣ ਦੇ ਮੇਰੀ ਭੈਣ ਨੂੰ, ਹੁਣ ਸਾਰੀਆਂ ਕਰਤੂਤਾਂ ਮੈਂ ਇਹਦੀਆਂ ਇਹਨੂੰ ਦੱਸਦੀ ਆ ਨਾ ਵੀ ਕੰਮ ਕਰਨ ਦਾ ਤੇ ਇਹਨੂੰ ਪਤਾ ਨਹੀਂਗਾ ਤੇ ਲੜਾਈ ਮੁੱਲ ਲੈਣ ਦਾ ਇਹਨੂੰ ਬਹੁਤ ਜ਼ਿਆਦਾ ਪਤਾ ਵਾ। ਕੀ ਮੈਂ ਰਘਬੀਰ ਨੂੰ ਵੀ ਰੋਜ਼ ਦਿਹਾੜੀ ਕਵਾਂ ਵੀ ਇਦਾਂ ਕਰਦੀ, ਇਦਾਂ ਕਰਦੀ ਆ। ਬੜਾ ਦੁਖੀ ਕੀਤਾ ਈ ਓ ਇਹਨੇ। ਇਹਨੂੰ ਮੇਰਾ ਇਰਾਦਾ ਚਾਰ ਦਿਨ ਪੇਕੇ ਹੀ ਕੱਢਾਂ, ਉਥੇ ਮਾਂ ਦੀਆਂ ਪੱਕੀਆਂ ਤੇ ਖਾ ਕੇ ਆਵੇ, ਨਾਲੇ ਇਹਨੂੰ ਲੱਗੇ ਪਤਾ।
ਬਹੂ ਰਾਣੀ ਤੇ ਰੋਟੀ ਖਾਣ ਡਈ ਆ।
ਹਾਂ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ? ਹਾਂਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਾਹਿਗੁਰੂ ਭਲਾ ਕਰੇ। ਹਾਂ, ਆਈ ਪੁੱਤ, ਠੀਕ ਠਾਕ ਹਾਂ।
ਬੈਠੋ। ਪਹਿਲਾਂ ਰੋਟੀ ਲਿਆਵਾਂ?
ਨਹੀਂ ਨਹੀਂ, ਕੋਈ ਨਹੀਂ, ਰੋਟੀ ਦੀ ਤਾਂ ਲੋੜ ਨਹੀਂ।
ਰਵਿੰਦਰ।
ਸਤਿ ਸ਼੍ਰੀ ਅਕਾਲ ਭੈਣ।
ਠੀਕ ਠਾਕ? ਹਾਂ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ, ਤੁਸੀਂ ਆਪਣਾ ਸੁਣਾਓ।
ਬਹਿ ਜਾ। ਤੂੰ ਤਾਂ ਸਵੇਰ ਦਾ ਫੋਨ ਕੀਤਾ ਤੇ ਕਿੰਨਾ ਲੇਟ ਕਰ ਦਿੱਤਾ, ਆਈ ਨਾ।
ਭੈਣ, ਤੁਹਾਨੂੰ ਪਤਾ ਤੇ ਹੈਗਾ ਆ, ਇੱਕ ਤਾਂ ਧੁੰਦ ਬੜੀ ਆ। ਆਹੋ। ਤੇ ਇੱਕ ਬੱਸਾਂ ਵਾਲੇ ਵੀ ਹਨਾ
ਲੰਘ ਜਾਂਦਾ ਟਾਈਮ ਏਦਾਂ ਹੀ ਆ।
ਹੋ ਜਾਂਦੀਆਂ ਵਾ।
ਮੈਂ ਤੇ ਰੋਟੀਆਂ ਪਕਾਉਣ ਡਈ ਤੇ ਵੇਖਣ ਡਈ, ਮੈਂ ਨਹੀਂ ਹਾਏ ਕਿੰਨਾ ਟਾਈਮ ਹੋ ਗਿਆ ਜੇ ਆਈ ਨੀ ਗੀ, ਆਈ ਨੀ ਗੀ।
ਮੈਂ ਤੇ ਅੱਗੇ ਆਖਣ ਡਈ ਹਾਂ ਵੀ ਮੇਰੀ ਭੈਣ ਤੇ ਮੈਨੂੰ ਉਡੀਕਣ ਡਈ ਹੋਣੀ ਆ।
ਹੋਰ ਨਿਆਣੇ ਠੀਕ ਠਾਕ, ਪਰਿਵਾਰ ਠੀਕ ਠਾਕ ਪਾਣੀ ਲਿਆਵਾਂ ਪਹਿਲਾਂ ਕੋਸਾ ਕਰਕੇ?
ਸਭ ਵਧੀਆ, ਤੁਸੀਂ ਆਪਣਾ ਸੁਣਾਓ। ਕੋਈ ਨਹੀਂ, ਥੋੜਾ ਜਿਹਾ ਲੈ ਆਓ।
ਲਿਆਉਂਦੀ।
ਪੀ ਲੈਨੀ ਆ। ਬਲਜੀਤ।
ਹਾਂਜੀ।
ਅੱਜ ਰੋਟੀ ਲੇਟ ਹੋ ਗਈ ਆ?
ਉਹ ਮਾਸੀ ਜੀ, ਇਦਾਂ ਹੀ ਬਸ, ਥੋੜਾ ਮੈਂ ਉੱਠੀ ਲੇਟ ਸੀ, ਮੇਰੀ ਬਾਂਹ 'ਚ ਬੜੀ ਪੀੜ ਕਰਨ ਡਈ ਸੀ ਤੇ ਫਿਰ ਰੋਟੀ ਲੇਟ ਹੀ ਹੋ ਗਈ ਆ।
ਠੀਕ ਆ। ਕਿਉਂ ਲੇਟ ਕਿਉਂ ਉੱਠੀ ਅੱਜ?
ਉਦਾਂ ਮੈਂ ਤੁਹਾਨੂੰ ਦੱਸਣ ਤਾਂ ਡਈ ਵੀ ਮੇਰਾ ਸਰੀਰ ਜਿਹਾ ਨਹੀਂ ਠੀਕ ਸੀ ਤੇ ਫਿਰ ਲੇਟ ਹੋ ਗਈ ਤੇ ਫਿਰ ਇਦਾਂ ਹੀ ਫਿਰ।
ਚਲੋ ਕੋਈ ਨਹੀਂ। ਏਦਾਂ ਕਰਾਂ ਕਿ ਅੰਦਰ ਜਾ ਕੇ ਪਾਣੀ ਘੁੱਟ ਪੀ ਲੈਂਦੀ ਆ।
ਠੀਕ ਆ, ਕੋਈ ਨਹੀਂ। ਚੱਲ, ਮੰਮੀ ਤੇ ਹੁਣ ਚੌਂਕੇ ਚੜ੍ਹੀ ਆ, ਚਾਹ ਵੀ ਉਹਨੇ ਬਣਾ ਹੀ ਲੈਣੀ ਆ। ਮੈਂ ਕੀ ਕਰਨਾ ਅੰਦਰ ਜਾ ਕੇ, ਬਾਹਰ ਚ ਬਹਿ ਜਾਣੀ ਲਾਗੇ ਜਾ ਕੇ।
ਭੈਣ, ਤੂੰ ਆਖਣ ਡਈ ਆ ਵੀ ਮੈਂ ਪਾਣੀ ਕੋਸਾ ਕਰਕੇ ਲਿਆਉਣੀ ਆ। ਉਹ ਜਿਹੜੀ ਬਾਹਰ ਲੰਗਰ ਖਾਣ ਡਈ ਆ, ਪੰਜ ਸੱਤ ਉਹਨੇ ਰੋਟੀਆਂ ਰੱਖੀਆਂ, ਮਿਰਚਾਂ, ਅਚਾਰ, ਉਹਨੂੰ ਕੀ ਗੱਲ ਵਾ? ਉਹ ਨਹੀਂ ਆਏ ਗਏ ਨੂੰ ਪਾਣੀ ਦਾ ਨਹੀਂ ਪੁੱਛ ਸਕਦੀ?
ਉਹ ਤੇ ਹਰਵਿੰਦਰ, ਉਹ ਤੇ ਜਿੱਦਾਂ ਆਈ ਆ ਵੀ ਜਿੱਦਾਂ ਖਾਣ ਪੀਣ ਹੀ ਆਈ ਆ ਇੱਕ ਹਿਸਾਬ ਦੀ, ਜਿੱਦਾਂ ਪਰੌਣੀ ਆਈ ਵੀ ਦੋ ਚਾਰ ਦਿਨ ਫਿਰ ਤੁਰ ਕੇ ਚਲ ਜਾਣਾ ਵਾ, ਉਹਦਾ ਤਾਂ ਹਿਸਾਬ ਹੋ ਗਿਆ ਈ ਓ ਇਹ। ਮੈਂ ਤੈਨੂੰ ਹੁਣ ਫੋਨ ਤੇ, ਤੇਰੀਆਂ ਵੀ ਘਰ ਨੌਵਾਂ ਧੀਆਂ, ਕੀ ਫੋਨ ਤੇ ਦੱਸਾਂ, ਬੇਇੱਜ਼ਤੀ ਹੁੰਦੀ ਓ। ਤੂੰ ਕਿਹਾ ਤਾਂ ਮੈਂ ਆਉਣਾ ਵਾ ਤੇ ਮੈਨੂੰ ਤੇ ਚਾਅ ਚੜ੍ਹ ਗਿਆ ਵੀ ਚੰਗਾ ਹੋਇਆ ਆਉਣਾ ਵਾ, ਤੇ ਆਊਗੀ ਤੇ ਮੈਂ ਢਿੱਡ ਫੋਲੂੰ, ਗੱਲਾਂ ਬਾਤਾਂ ਕਰਾਂਗੇ। ਪਾਣੀ ਪੀ ਤੇ ਮੈਂ ਫਿਰ ਚਾਹ ਬਣਾਉਣੀ, ਆ ਜਾ ਉੱਥੇ ਬਹੀਏ ਪਹਿਲਾਂ।
ਚੱਲ।
ਤਾਂਹ ਹੋ ਕੇ ਬਹਿ ਮੈਂ ਕੰਬਲ ਲਿਆਵਾਂ, ਕਿੰਨੀ ਠੰਡ ਵਾ।
ਚੱਲ ਲੈ ਆ ਕੰਬਲ।
ਕੰਬਲ ਲੈ।
ਚੱਲ ਆ ਜਾ।
ਚਾਹ ਹੀ ਨਾ ਬਣਾ ਲਿਆ ਪਹਿਲਾਂ।
ਚਾਹ ਬਣ ਜੇਗੀ, ਇੱਥੇ ਆ ਤੂੰ ਮੇਰੀ ਭੈਣ, ਤੂੰ ਵੀ ਮੇਰੇ ਲਾਗੇ ਬਹਿ।
ਹਾਏ ਹਾਏ, ਤੂੰ ਹੀ ਭੈਣ, ਤੇਰਾ ਹੀ ਮੂੰਹ ਸੁਲੱਖਣਾ ਹੋਵੇ, ਤੂੰ ਕਿਤੇ ਕਹਿ
ਭੈਣਾਂ ਭੈਣਾਂ ਕੋਈ ਦੁੱਖ ਸੁੱਖ ਫੋਲਦੀਆਂ ਵਾ ਕਿ ਚਾਹ ਪੀਤੀ ਜਾਊਗੀ। ਉਹ ਨਾ ਚਾਹ ਬਣਾਉਂਗੀ, ਉਹ ਜਿਹੜੀ ਬਾਹਰ ਡਈ ਆ ਰੋਟੀ ਖਾਣ, ਉਹਨੂੰ ਕੀ ਗੱਲ ਵਾ?
ਉਹਨੂੰ ਤੇ ਇਹੋ ਹੀ ਗੱਲ ਹੀ ਉਹ ਵੀ ਪੱਕ ਗਈਆਂ ਵਾ ਤੇ ਫੜ ਕੇ ਲੈ ਗਈ। ਜੇ ਕਿਤੇ ਚੌਲ ਬਣਾਏ ਤੇ ਐਡੀ ਤੀਸੀ ਲਾ ਲੈਂਦੀ ਚੌਲਾਂ ਦੀ, ਮਗਰ ਭਾਵੇਂ ਕਿਸੇ ਲਈ ਬਚੇ ਕੋਈ ਚੀਜ਼, ਭਾਵੇਂ ਨਾ ਬਚੇ।
ਭੈਣ, ਮੈਨੂੰ ਤੂੰ ਇਹ ਦੱਸ ਵੀ ਰੋਟੀ ਉਹਨੂੰ ਤੂੰ ਪਕਾ ਕੇ ਦੇਣੀ ਆ?
ਹੋਰ ਕਿੰਨੇ ਦੇਣੀ ਪਕਾ ਕੇ ਰੋਟੀ ਭੈਣ ਜੀ, ਤੂੰ ਦੱਸ ਦੇ। ਜਦੋਂ ਇਹਨੇ ਕਰਨਾ ਹੀ ਕੱਖ ਨਹੀਂਗਾ ਤੇ ਮੈਨੂੰ ਤਾਂ ਕਰਨਾ ਹੀ ਪੈਣਾ ਵਾ। ਤੇਰਾ ਭਾਜੀ ਆ, ਰਘਬੀਰ ਵਾ, ਹੁਣ ਕੱਲੀ ਜਾਣੀ ਦੇ ਬਦਲੇ ਮੈਂ ਕਿੱਦਾਂ ਟੱਬਰ ਭੁੱਖਾ ਮਾਰਨਾ ਆਪਣਾ?
ਨਹੀਂ, ਉਹਦੇ ਹੱਥ ਹੈ ਨਹੀਂ ਨਾਲ? 6 ਫੁੱਟ ਉਹ ਲੰਮੀ ਜਵਾਨ ਵਾ, ਸਰੀਰ ਉਹਦਾ ਕਿਤੇ ਐਡਾ ਤਗੜਾ ਵਾ, ਉਹਨੂੰ ਬਿਮਾਰੀ ਆ, ਉਹ ਕਿਉਂ ਨਹੀਂ ਕੰਮ ਕਰਦੀ?
6 ਫੁੱਟ ਹੀ ਵੇਖ ਲਈ, 6 ਫੁੱਟ ਤੇ ਹੀ ਮਰ ਗਈ ਮੈਂ ਤੇ। ਮੈਂ ਨਹੀਂ ਏਡਾ ਜਵਾਨ ਧੀ ਪੁੱਤ ਕਿਤੇ ਲੱਭਦਾ ਨਹੀਂਗਾ। ਅਸੀਂ ਤੇ ਮੋਤੀ ਪੁੰਨ ਕੀਤੇ, ਸਾਨੂੰ ਇੰਨੀ ਚੰਗੀ ਨੂੰਹ ਮਿਲ ਗਈ ਆ।
ਤੇ ਹੁਣ ਰੋਟੀਆਂ ਵੀ ਤੇ ਆਪੇ ਪਕਾ ਪਕਾ ਦੇਣੀ ਆ ਨਾ। ਜਵਾਨ ਦੀ ਤੈਨੂੰ ਪੈ ਗਈ ਵੀ ਐਡੀ ਲੰਮੀ ਲੱਭ ਲਾਂ। ਇਹ ਨਾ ਪਤਾ, ਇਹ ਤੇ ਵੇਖਿਆ ਹੀ ਨਾ ਵੀ ਇਹਨੇ ਕੰਮ ਧੰਦਾ ਵੀ ਕਰਨਾ ਕਿ ਨਹੀਂ ਕਰਨਾ। ਤੇ ਭੈਣ, ਤੈਨੂੰ ਮੈਂ ਇੱਕ ਗੱਲ ਦੱਸਾਂ, ਕਸੂਰਾਂ ਸਾਰੀਆਂ ਤੇਰੀਆਂ ਹੀ ਓ। ਜੇ ਤੂੰ ਉਹਨੂੰ ਰੋਟੀਆਂ ਨਾ ਪਕਾ ਪਕਾ ਦਵੇਂ, ਆਪੇ ਪਕਾ ਕੇ ਅਗਲੀ ਖਾਵੇ।
10 ਵਜੇ ਸੁੱਤੀ ਉੱਠੀ ਓ, ਕਿਤੇ ਮੈਂ ਬੇਸ਼ਰਮੋ ਬੇਸ਼ਰਮੀ ਆ, ਲੀੜੇ ਲੱਤੇ ਚੁੱਕੇ ਹੀ ਉਹ ਤੇਰੇ ਤੋਂ ਡਰਦੀ ਨੇ। ਮੈਂ ਕਿਹਾ ਮੇਰੀ ਭੈਣ ਨੇ ਆਣ ਕੇ ਆਖਣਾ ਕਿੰਨਾ ਖਲਾਰਾ ਪਾਇਆ ਵਾ। ਜੇ ਕਿਤੇ ਤੂੰ ਘੜੀ ਕੁ ਪਹਿਲੋਂ ਆ ਜਾਂਦੀ ਹੋ ਨਾ, ਤੂੰ ਸਾਰਾ ਕੁਛ ਹੀ ਵੇਖ ਲੈਣਾ ਸੀ ਆਣ ਕੇ ਵੀ ਇੱਥੇ ਕੀ ਕੁਛ ਬਣ ਡਿਆ ਵਾ।
ਤੇ 10 ਵਜੇ ਤੱਕ ਸਵਾਲਦੀ ਤੂੰ ਆ ਤੇ ਤਾਂ ਹੀ ਉਹ ਸੌਂਦੀ ਆ, ਤੇਰੇ ਕੋਲ ਉਹਨੂੰ ਟਾਈਮ ਨਾਲ ਠਾਲਿਆ ਨਹੀਂ ਜਾਂਦਾ।
ਰਘਬੀਰ ਗਿਆ ਪੱਠੇ ਲੈਣ, ਇਹਨੂੰ ਠਾਲ ਕੇ ਗਿਆ। ਉਹ ਪੱਠੇ ਵੀ ਲੈ ਆਇਆ, ਉਹਨੇ ਗੋਹਾ ਗੱਟਾ ਵੀ ਸੁੱਟ ਦਿੱਤਾ, ਉਹਨੇ ਪੱਠੇ ਕੁਤਰ ਵੀ ਲਏ ਤੇ ਮੁੜ ਕੇ ਅੰਦਰ ਆਇਆ, ਆਂਦਾ ਮੰਮੀ ਬਲਜੀਤ, ਮੈਂ ਕਿਹਾ ਅਜੇ ਸੁੱਤੀ। ਉਹ ਆਪਣੇ ਥਾਂ ਪਰੇਸ਼ਾਨ ਹੋਇਆ ਮੁੰਡਾ। ਜੇ ਤੇਰਾ ਭਾਜੀ ਦੁੱਧ ਦੇ ਪੈਸੇ ਲਿਆਇਆ, ਇਹਨੇ 2-2.5 ਹਜ਼ਾਰ ਰੁਪਈਆ ਸਾਡੇ ਕੋਲੋਂ ਖੋਹ ਖਿੰਝ ਕੇ ਉਸੇ ਵੇਲੇ ਲੈ ਲਿਆ। ਮੈਂ ਕੋਟੀਆਂ ਲੈਣੀਆਂ, ਮੈਂ ਸਵੈਟਰ ਲੈਣੇ, ਮੈਂ ਉਹ ਲੈਣਾ। ਤੇ ਫਿਰ ਮੈਂ ਖੋਹਿਆ ਤੇਰੇ ਭਾਜੀ ਕੋਲ, ਮੈਂ ਕਿਹਾ ਇਹਨੂੰ ਫੜਾ ਕੇ ਤੇ ਅਸੀਂ ਕਿੱਧਰ ਜਾਣਾ? ਪਰ ਫਿਰ ਵੀ ਇਹ ਗੱਲਾਂ ਬਾਤਾਂ 'ਚ 2500 ਰੁਪਈਆ ਲੈ ਗਈ, 1500, 1500 ਲੈ ਗਈ।
ਨਹੀਂ, ਕੰਮ ਕਰਨ ਲੱਗੇ ਇਹਨੂੰ ਮੌਤ ਪੈਂਦੀ ਆ, ਤੇ ਵੰਨ ਸਵੰਨਾ ਇਹਨੂੰ ਪਾਉਣ ਦਾ ਪਤਾ ਆ। ਭੈਣ, ਮੈਨੂੰ ਲੱਗਦਾ ਤੇਰੇ 'ਚ ਕਮੀਆਂ ਵਾ। ਮੇਰੀ ਨੂੰਹ ਵੀ ਲੱਗੀ ਏਦਾਂ ਦੇ ਪਖੰਡ ਕਰਨ, ਤਾਂ ਮੈਂ ਸਿੱਧੀ ਕੀਤੀ ਕਿ ਨਹੀਂ? ਸਾਰਾ ਕੰਮ ਕਰਦੀ ਆ, ਮੈਨੂੰ ਮੰਜੇ ਤੇ ਬੈਠੀ ਨੂੰ ਰੋਟੀ ਫੜਾਉਂਦੀ ਆ। ਤੇ ਮੈਨੂੰ ਹੁਣ ਇੱਥੇ ਰਹਿ ਲੈਣ ਦੇ ਚਾਰ ਦਿਨ, ਮੈਂ ਇਹਦੇ ਲੱਛਣ ਵੇਖਦੀ ਆ ਨਾ, ਇਹ ਭਲਾ ਕਿਹੜੇ ਕਰਦੀ ਆ, ਵੇਖੀਂ ਸਿੱਧੀ ਹੁੰਦੀ ਕਿ ਨਹੀਂ ਹੁੰਦੀ।
ਭੈਣ ਜੀ, ਤੇਰੇ ਕੋਲ ਸਿੱਧੀ ਕਿੱਥੋਂ ਹੋਣੀ ਆ? ਇਹਨੇ ਨਹੀਂ ਸੁਧਰਨਾ, ਤੂੰ ਭਾਵੇਂ ਜਿੰਨਾ ਮਰਜ਼ੀ ਸੁਧਾਰ ਕੇ ਵੇਖ ਲਾ।
ਮੈਂ ਤੈਨੂੰ ਸੁਧਾਰ ਕੇ ਹੁਣ ਦੱਸੂਗੀ। ਤੂੰ ਕਿਉਂ ਉੱਠਣੀ ਆ ਟਾਈਮ ਨਾਲ? ਉਹ ਉੱਠੇ ਨਾ ਉੱਠੇ, ਵੇਖੀਂ ਹਾਂ ਰਘਬੀਰ ਨਾਲ ਜਦੋਂ ਉਹਨੇ ਕਿਹਾ ਵੀ ਮੈਨੂੰ ਚਾਹ ਪਾਣੀ ਦੇ, ਆਪਣੀ ਲੋੜ ਨੂੰ ਉਹਨੇ ਉੱਠਣਾ ਵਾ। ਤੂੰ ਤਾਂ ਜਾਣ ਕੇ ਆਪਣੇ ਗਲ ਸਾਰੇ ਕੰਮ ਪਾਏ ਆ।
ਇਹਨੇ ਤਾਂ ਸਾਡਾ ਜੀਣਾ ਹੀ ਹਰਾਮ ਕੀਤਾ ਵਾ।
ਤੂੰ ਤਾਂ ਭੈਣ ਜੀ ਸਿੱਧੀ ਕਰ ਦੇਂਗੀ ਜੇ ਤੂੰ ਕਹਿਨੀ ਆ ਨਾ। ਫੇਰ ਹੁਣ ਇਹ ਵਾਗਡੋਰ ਮੈਂ ਤੇਰੇ ਹੱਥ 'ਚ ਫੜਾ ਦਿੰਨੀ ਆ, ਵੇਖ ਲੈ ਜੇ ਤੇਰੇ ਕੋਲ ਸਿੱਧੀ ਹੁੰਦੀ ਆ ਤੇ ਕਰ ਲਾ।
ਕੋਈ ਗੱਲ ਨਹੀਂ, ਵਾਗਡੋਰ ਜੇ ਮੇਰੇ ਹੱਥ 'ਚ ਫੜਾਵੇਂਗੀ ਨਾ ਤੇ ਮੈਂ ਇਹੋ ਜਿਹੀ ਇਹਦੀ ਡੋਰ ਖਿੱਚਾਂਗੀ, ਮੁੜ ਕੇ ਢਿੱਲੀ ਨਹੀਂ ਹੁੰਦੀ। ਤੂੰ ਵੇਖੀਂ ਸਹੀ। ਤੂੰ ਇੱਥੇ ਬਹਿ, ਮੈਨੂੰ ਜਾ ਲੈਣ ਦੇ ਇਹਦੇ ਕੋਲ।
ਨਾ ਜਾ, ਦਫਾ ਕਰ ਪਰਾਂ, ਲੜਾਈ ਦਾ ਮੂੰਹ ਕਾਲਾ। ਤੈਨੂੰ ਮਾੜਾ ਚੰਗਾ ਬੋਲੂਗੀ ਫੇਰ ਚੰਗੀ ਗੱਲ ਵਾ?
ਮੈਨੂੰ ਬੋਲੂਗੀ ਤਾਂ ਮੈਨੂੰ ਅੱਗੋਂ ਜਾਚ ਵਾ ਹਟਾਉਣ ਦੀ, ਤੇਰੇ ਕੋਲ ਨਹੀਂ ਇਹ ਹਟਾਈ ਜਾਂਦੀ, ਵੇਖੀਂ ਨਾ।
ਚੱਲ ਫੇਰ ਮੈਂ ਚਾਹ ਬਣਾਵਾਂ ਤੇਰੇ ਲਈ ਘੁੱਟ ਕੇ। ਆਉਂਦਿਆਂ ਮੇਰੀ ਭੈਣ ਵਿਚਾਰੀ ਦੁਖੀ ਹੋ ਗਈ ਆ, ਕਿੰਨੀ ਪਰੇਸ਼ਾਨ ਹੋਈ, ਆਪਣੇ ਘਰੋਂ ਏਡੀ ਸੌਖੀ ਆਈ ਉਹ ਤੇ ਇੱਥੇ ਆਣ ਕੇ ਭੈਣ ਦੀਆਂ ਗੱਲਾਂ ਸੁਣ ਕੇ ਦੁਖੀ ਹੋ ਗਈ ਆ। ਚਾਹ ਤੇ ਬਣਾਵਾਂ ਘੁੱਟ ਹੁਣ।
ਬਲਜੀਤ।
ਹਾਂਜੀ ਮਾਸੀ ਜੀ।
ਇੱਧਰ ਆ ਮੇਰਾ ਪੁੱਤ, ਤੂੰ ਮੇਰੀ ਗੱਲ ਸੁਣ। ਇੱਥੇ ਆ, ਅੰਦਰ ਬਹਿ ਕੇ ਕੋਈ ਗੱਲ ਕਰਦੀ ਆ।
ਕੀ ਗੱਲ ਕਰਨੀ ਮਾਸੀ ਜੀ ਅੰਦਰ ਵੜ ਕੇ?
ਪੁੱਤ, ਗੱਲ ਮੈਂ ਤੇਰੇ ਨਾਲ ਇਹ ਕਰਨੀ ਆ, ਅਜੇ ਵਿਆਹ ਨੂੰ ਕਿਹੜਾ ਟਾਈਮ ਹੋਇਆ ਵਾ? ਆ ਮੂੰਹ ਵੇਖ ਤੇਰਾ ਕਿੱਦਾਂ ਦਾ ਹੋ ਗਿਆ, ਸਰੀਰ ਵੇਖ ਤੇਰਾ ਕਿੱਡਾ ਭਾਰਾ ਹੁੰਦਾ ਜਾਣ ਡਿਆ। ਅੱਜ ਕੱਲ੍ਹ ਤੇ ਕੁੜੀਆਂ ਪਤਾ ਆਪਣੇ ਆਪ ਦਾ ਕਿੰਨਾ ਧਿਆਨ ਰੱਖਦੀਆਂ ਵਾ, ਕਿਤੇ ਮਾਸਾ ਪਤਾ ਨਹੀਂ ਲੱਗਣ ਦਿੰਦੀਆਂ ਵੀ ਸਾਡੇ ਵਿਆਹ ਨੂੰ ਇੰਨਾ ਚਿਰ ਹੋਇਆ ਵਾ। ਆ ਆਪਣੇ ਆਪ ਵੱਲ ਤੂੰ ਕਦੀ ਵੇਖਿਆ ਵਾ? ਏਦਾਂ ਕਰ, ਸਵੇਰੇ ਮੇਰਾ ਪੁੱਤ ਸਵਖਤੇ ਉੱਠਿਆ ਕਰ, ਝਾੜੂ ਲਾਇਆ ਕਰ, ਪੋਚਾ ਫੇਰਿਆ ਕਰ, ਸਾਰੇ ਕੰਮ ਆਪਣੇ ਹੱਥੀਂ ਆਪ ਆਪ ਕਰਿਆ ਕਰ ਤੇ ਵੇਖੀਂ ਸਹੀ ਤੇਰਾ ਸਰੀਰ ਕਿੱਡਾ ਸੋਹਣਾ ਹੁੰਦਾ। ਕਿਤੇ ਮੂੰਹ ਤੇ ਮਾਸਾ ਗਲੋ ਨਹੀਂ ਤੇਰੇ ਤੇ ਹੈਗਾ। ਜਿੰਨਾ ਕੰਮ ਜ਼ਿਆਦਾ ਕਰੇਂਗੀ ਨਾ, ਓਨਾ ਤੇਰਾ ਸਰੀਰ ਇੰਨਾ ਵਧੀਆ ਹੋ ਜਾਣਾ, ਪਤਲਾ ਜਿਹਾ, ਕਿਤੇ ਤੂੰ ਏਦਾਂ ਲੱਗਿਆ ਕਰਨਾ ਜਿੱਦਾਂ ਕਿਤੇ ਕੁਆਰੀ ਕੁੜੀ ਹੁੰਦੀ ਆ। ਆ ਮੈਨੂੰ ਤੇ ਤੇਰੇ ਸਰੀਰ ਵੱਲ ਵੇਖ ਕੇ ਮਾਸਾ ਨਹੀਂ ਉਹ ਚੰਗਾ ਲੱਗਾ।
ਹਾਂ ਹੈ ਮਾਸੀ ਜੀ, ਮੈਂ ਤਾਂ ਕਦੇ ਧਿਆਨ ਹੀ ਨਹੀਂ ਦਿੱਤਾ। ਏਦਾਂ ਕਰਦੀ ਆ, ਅੱਜ ਹੀ ਝਾੜੂ ਫੇਰ ਲੈਂਦੀ ਆ।
ਤੇ ਹਾਂ, ਕਰਨਾ ਮੇਰਾ ਪੁੱਤ, ਕੰਮ ਜਿੰਨੇ ਜ਼ੋਰ ਦੀ ਕਰੇਂਗੀ, ਸਾਰਾ ਕੰਮ ਕਰਿਆ ਕਰ। ਆਪਣੀ ਸੱਸ ਨੂੰ ਇੱਕ ਕੰਮ ਨਾ ਕਰਨ ਦਿਆ ਕਰ, ਸਾਰਾ ਆਪਣੇ ਹੱਥੀਂ ਕਰ ਲਾ ਸਾਰਾ ਕੁਝ।
ਚਲੋ ਮੈਂ ਫੇਰਦੀ ਆ ਝਾੜੂ ਫਿਰ।
ਹਾਂ, ਫੇਰ ਮੇਰੀ ਧੀ। ਵੇਖਿਆ, ਮੇਰੀ ਭੈਣ ਨੂੰ ਤੇ ਅਕਲ ਨਹੀਂ ਹੈਗੀ ਵੀ ਕੰਮ ਲਈਦਾ ਕਿੱਦਾਂ ਨੂੰਹਾਂ ਕੋਲ। ਵੇਖਿਆ, ਅਗਲੀ ਨੂੰ ਆਖਿਆ ਨਾ, ਉਸੇ ਵੇਲੇ ਦੌੜ ਗਈ ਕਿ ਨਹੀਂ? ਆਂਦੀ, ਮਾਸੀ ਜੀ ਹੁਣੇ ਝਾੜੂ ਫੇਰਦੀ ਆ। ਵੇਖੀਂ ਹਾਂ, ਸਾਰੇ ਕੰਮ ਕਰਦੀ ਕਿ ਨਹੀਂ ਕਰਦੀ। ਨਾਲੇ ਮੇਰੀ ਭੈਣ ਦੀ ਜਾਨ ਛੁੱਟ ਜੂਗੀ। ਬੁੱਢੇ ਵਾਰੇ ਵਿਚਾਰੀ ਚੌਂਕੇ 'ਚ ਵੜੀ ਰਹਿੰਦੀ ਆ, ਉਹ ਕਿਤੇ ਹੁਣ ਚੰਗੀ ਲੱਗਦੀ ਚੌਂਕੇ 'ਚ ਕੰਮ ਕਰਦੀ? ਨਾਲੇ ਉਹਦੇ ਕੋਲ ਹੁੰਦਾ ਇੰਨਾ ਕੰਮ। ਐਦਾਂ ਇਹਨੂੰ ਮੈਂ ਸੈੱਟ ਕਰਕੇ ਜਾਣਾ ਵਾ।
ਹਾਏ ਹਾਏ, ਕੀ ਹੋ ਗਿਆ ਅੱਜ? ਏਡੀ ਕਾਹਲੀ ਕਿੱਥੋਂ ਆ ਗਈ ਤੂੰ?
ਹਾਏ ਮੰਮੀ, ਮੈਂ ਝਾੜੂ ਫੇਰਨ ਡਈ ਆ, ਮੈਂ ਕਿਹੜਾ ਕੁਝ ਕੀਤਾ ਵਾ? ਪਰੇ ਹੋ ਜਾਓ ਮਾੜਾ ਜਿਹਾ, ਪਰੇ ਹੋ ਜਾਓ, ਪਰੇ ਹੋ ਜਾਓ।
ਆਹ ਤੇ ਮੈਂ ਕਿਤੇ ਭੈਣ ਨੂੰ ਪਹਿਲਾਂ ਹੀ ਸੱਦ ਲੈਂਦੀ ਤੇ ਹੁਣ ਨੂੰ ਤੇ ਮੇਰੀ ਉਹ ਸਮਾਂਤੀ ਮੁੜ ਆਉਣੀ ਸੀਗੀ। ਮੈਂ ਐਵੇਂ ਡਰਦੀ ਰਹੀ ਭੈਣ ਭਰਾਵਾਂ ਕੋਲੋਂ, ਕਿਉਂ ਨਾ ਢਿੱਡ ਫੋਲਿਆ ਆਪਣਾ। ਚਲੋ, ਹੁਣ ਵੀ ਚੰਗਾ ਹੋ ਜੇ ਤੇ ਸਭ ਕੁਝ ਚੰਗਾ।
ਹੁਣ ਜੇ ਭੈਣ ਨੂੰ ਮੈਂ ਇੱਕ ਮਹੀਨਾ ਰੱਖਾਂ ਨਾ, ਫੇਰ ਤੇ ਕੰਮ ਖਰਿਆ ਸੂਤਰ ਆ ਹੀ ਜਾਵੇ। ਸੋਹਣੀ ਨਾ ਲਵੇ ਲਾਗੇ ਸ਼ਾਗੇ, ਹੁਣ ਬੁਹਾਰੀ ਫੇਰਦੀ ਆ। ਹੁਣ ਮੈਂ ਇੱਕ ਵਾਰ ਠੰਡ ਚੋਂ ਆਈ ਆ, ਇੱਕ ਅੱਧੀ ਪਿੰਨੀ ਖਾਵੇ, ਨਾਲੇ ਪੀਵੇ ਚਾਹ। ਆਖਣਾ ਸਾਰੀਆਂ ਗੱਲਾਂ ਹੀ ਭੈਣ ਨੇ ਛੇੜਤੀਆਂ ਮੇਰੇ ਸਾਹਮਣੇ ਆਉਂਦਿਆਂ ਸਾਰ ਹੀ। ਕੀ ਕਰਾਂ, ਦੁਖੀ ਹੋ ਕੇ ਕਰਨੀਆਂ ਪੈਂਦੀਆਂ ਸਾਰੀਆਂ ਗੱਲਾਂ। ਹਰਵਿੰਦਰ, ਨੀ ਕਿਹੜਾ ਮੰਤਰ ਮਾਰਦਾ ਈ ਭੈਣੇ?
ਭੈਣੇ, ਤੈਨੂੰ ਤੇ ਮੰਤਰ ਮਾਰਨੇ ਨਾ ਅਜੇ ਤੱਕ ਆਏ। ਜਦੋਂ ਹੁੰਦੀਆਂ ਹਨਾ ਕੁਆਰੀਆਂ, ਅਸੀਂ ਲੀੜਾ ਕੱਪੜਾ ਧੋਣਾ ਤੇ ਵੇਖਿਆ ਤੂੰ ਲਾਹ ਲਾਹ ਸੁੱਟ ਦਿੰਦੀ ਹੁੰਦੀ ਸੀ ਵੀ ਤੁਸੀਂ ਤੇ ਟੇਢੇ ਮੇਢੇ ਪਾ ਤੇ ਆ, ਤੁਸੀਂ ਤੇ ਚੱਜ ਨਾਲ ਕੰਮ ਨਹੀਂ ਕਰਦੀਆਂ, ਤੁਹਾਨੂੰ ਕੰਮ ਨਹੀਂ ਕਰਨਾ ਆਉਂਦਾ। ਤੇ ਨੂੰਹ ਦੀ ਵਾਰੀ ਹੁਣ ਤੂੰ ਕੂੰਦੀ ਨੀ ਗੀ। ਕਿਉਂ ਪਿਆਰ ਨਾਲ ਸਮਝਾਇਆ ਅਗਲੀ ਨੂੰ, ਡਹਿ ਪਈ ਕਿ ਨਹੀਂ ਉਸ ਵੇਲੇ ਕੰਮ ਕਰਨ?
ਮੈਂ ਵੀ ਬਥੇਰਾ ਪਿਆਰ ਕਰਦੀ ਹਾਂ, ਮੈਨੂੰ ਕਿਹੜੀ ਮਾੜੀ ਲੱਗਦੀ ਸੀ। ਉੱਥੇ ਤੇ ਮੈਂ ਚੱਲ ਏਦਾਂ ਹੀ ਨਾ ਵੀ ਮੈਨੂੰ ਕਿਹੜੀ ਜਾਚ ਨਹੀਂ ਕੰਮ ਕਰਨ ਦੀ। ਮੈਂ ਸਾਰੇ ਕੰਮ ਤੁਹਾਡੇ ਨਾਲ ਕਰਾਉਂਦੀ ਹਾਂ, ਤੁਹਾਨੂੰ ਗਲਤੀਆਂ ਤੋਂ ਟੋਕਦੀ ਹਾਂ। ਆਪਣੇ ਘਰ ਤੇ ਮੇਰੀ ਮੱਤ ਮਾਰ ਦਿੱਤੀ ਇਹਨੇ ਨੂੰਹ ਨੇ।
ਪਰ ਸਾਨੂੰ ਤੇ ਤੂੰ ਖਲੋਣ ਨਹੀਂ ਹਾਂ ਦਿੰਦੀ, ਤੇ ਨੂੰਹ ਵਾਰੀ ਹੁਣ ਤੂੰ ਚੁੱਪ ਹੀ ਕੀਤੀ ਰਹੀ ਆ, ਉਹਨੂੰ ਤੂੰ ਕੰਮ ਹੀ ਕੋਈ ਦੱਸਦੀ ਨਹੀਂ ਗੀ।
ਮੈਂ ਤੇਰੇ ਭਾਜੀ ਤੋਂ ਵੀ ਡਰਦੀ ਆ, ਉਹ ਵੀ ਨਹੀਂ ਮੈਨੂੰ ਕੂਣ ਦਿੰਦਾ, ਆਂਦਾ ਨਾ ਇਹਨੂੰ ਕੁਛ ਕਹਿ, ਕੋਈ ਗੱਲ ਨਹੀਂ ਆਪੇ ਕਰ ਲੂ। ਆਪੇ ਆਪੇ ਕਰਦਿਆਂ ਇੱਥੋਂ ਤੱਕ ਪਹੁੰਚ ਗਏ, ਇਹਦੇ ਤੇ ਕੰਨ ਤੇ ਜੂੰ ਨਹੀਂ ਸਰਕਦੀ, ਮੈਂ ਕੀ ਕਰਾਂ?
ਨਹੀਂ ਨਾ, ਜਿਹੜਾ ਬੰਦਾ ਆਂਦੇ ਹੁੰਦੇ ਆ ਨਾ ਵੀ ਜੇ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤੇ ਟੇਢੀ ਕਰ ਲੋ। ਉਹ ਵੇਖਿਆ, ਉਹਨੂੰ ਪਿਆਰ ਨਾਲ ਸਮਝਾਇਆ ਵਾ। ਮੈਂ ਕਿਹਾ ਤੇਰਾ ਸਰੀਰ ਆਪਣਾ ਵੇਖ ਕਿੱਧਰ ਨੂੰ ਜਾਣ ਡਿਆ ਈ ਓ। ਮੈਂ ਕਿਹਾ ਤੂੰ ਤੇ ਲੰਬਾ ਹੋ, ਮੈਂ ਇਹੋ ਜਿਹੀਆਂ ਗੱਲਾਂ ਕੀਤੀਆਂ। ਮੈਂ ਕਿਹਾ ਤੂੰ ਤੇ ਲੱਗਣ ਨਹੀਂ ਡਈ ਵੀ ਤੇਰੇ ਵਿਆਹ ਨੂੰ ਥੋੜਾ ਚਿਰ ਹੋਇਆ, ਤੂੰ ਤੇ ਇਦਾਂ ਲੱਗਣ ਡਈ ਜਿੱਦਾਂ ਵਿਆਹ ਨੂੰ ਬੜਾ ਹੀ ਚਿਰ ਹੋਇਆ ਆ। ਤੇ ਮੈਂ ਕਿਹਾ ਕੰਮ ਧੰਦਾ ਕਰਿਆ ਕਰ, ਪੋਚੇ ਲਾਇਆ ਕਰ, ਝਾੜੂ ਲਾਇਆ ਕਰ ਤੇ ਰਸੋਈ 'ਚ ਕੰਮ ਕਰਿਆ ਕਰ।
ਹੁਣ ਤੇ ਮੇਰੇ ਪੈਰਾਂ 'ਚ ਬੁਹਾਰੀ ਮਾਰਨ ਡਈ, ਮੈਂ ਇੱਕਦਮ ਹੈਰਾਨ ਹੋ ਗਈ, ਮੈਂ ਕਿਹਾ ਲੈ ਏਡੀ ਛੇਤੀ ਬੁਹਾਰੀ ਇੱਥੋਂ ਤੱਕ ਲੈ ਆਈ ਹੁੰਜ ਕੇ।
ਕੋਈ ਗੱਲ ਨਹੀਂ, ਉਹਨੇ ਕੋਈ ਕੰਮ ਨਹੀਂ ਨਾ ਕੀਤਾ ਤੇ ਨਾ ਤੂੰ ਉਹਨੂੰ ਡਾਹਿਆ। ਜਦੋਂ ਹੁਣ ਉਹ ਕੰਮ ਕਰਨ ਲੱਗ ਪਈ, ਉਹਨੂੰ ਆਪੇ ਸਾਰਾ ਕੰਮ ਉਹਨੇ ਆਪਣੇ ਹੱਥੀਂ ਕਰ ਲੈਣਾ ਵਾ।
ਪਰ ਹੁਣ ਤੂੰ ਨਾ ਜਾਵੀਂ 2-10 ਦਿਨ, ਤੈਨੂੰ ਮੈਂ ਦੱਸਾਂ।
ਨਹੀਂ, ਹੁਣ ਮੈਂ 4 ਦਿਨ ਰਹਿਣੀ ਆ ਕਿ ਉਹਨੂੰ ਚੰਗੀ ਤਰ੍ਹਾਂ ਟ੍ਰੇਨਡ ਕਰਕੇ ਫੇਰ ਹੀ ਜਾਊਂਗੀ।
ਆ ਫੜ ਪਿੰਨੀ ਖਾ, ਇੰਨੀ ਠੰਡ 'ਚ ਆਈ।
ਭੈਣ ਤੇ ਕਿਤੇ ਸਾਡੇ ਤੇ ਇੰਨਾ ਰੋਹਬ ਟੌਰ ਪਾਉਂਦੀ ਹੁੰਦੀ ਆ, ਹਾਏ ਹੁਣ ਇਹਨੂੰ ਕੀ ਹੋ ਗਿਆ, ਆਪੇ ਚੁੰਕੇ 'ਚ ਵੜੀ ਰਹਿੰਦੀ ਆ।
ਜਦੋਂ ਮੱਤ ਈ ਮਾਰੀ ਜਾਵੇ ਤੇ ਫਿਰ ਮੈਂ ਕੀ ਕਰਾਂ? ਮੈਂ ਤੇ ਡਰਦੀ ਕਲਾ ਤੋਂ, ਡਰਦੀ ਲੜਾਈ ਤੋਂ। ਮੈਂ ਆਖਣਾ ਚੱਲ ਸੁੱਤੀ ਤੇ ਸੁੱਤੀ ਰਵੇ, ਜਿੰਨੇ ਚਿਰਾਂ ਨੂੰ ਮੈਂ ਇਹਨੂੰ ਤਰਲੇ ਲੈ ਲੈ ਕੇ ਆਵਾਜ਼ਾਂ ਮਾਰਨੀਆਂ, ਓਨੇ ਚਿਰਾਂ ਨੂੰ ਮੈਂ ਆਪ ਕੰਮ ਕਰ ਲੈਣਾ।
ਨਾਲੇ ਮੈਂ ਇਹ ਸੋਚਿਆ, ਮੈਂ ਕਿਹਾ ਮੇਰੀ ਭੈਣ ਹੁਣ ਬੁੱਢੇ ਵਾਰੇ ਰੋਟੀਆਂ ਪਕਾ ਪਕਾ ਇਹਨੂੰ ਖਵਾਲੇ, ਨੂੰਹਾਂ ਧੀਆਂ ਦਾ ਕੰਮ ਹੁੰਦਾ ਵਾ ਰੋਟੀਆਂ
ਏਦਾਂ ਹੀ ਆ, ਉੱਥੇ ਖਲੋ ਕੇ ਓਦਾਂ ਮੈਥੋਂ ਪੱਕਦੀਆਂ ਤੇ ਨਹੀਂ ਆ ਸਲੈਬ ਤੇ, ਕਿਉਂਕਿ ਗੋਡੇ ਦੁਖਣ ਡੈ ਪਏ ਆ। ਤੇ ਇਹਦੇ ਪਰ ਇਹ ਤੇ ਆਉਂਦੀ ਆ ਤੇ ਫੜ ਕੇ ਲੈ ਜਾਂਦੀ ਆ। ਹੁਣ ਮੈਂ ਥਾਲੀ ਵੀ ਹੱਥ ਚੋਂ ਖੋਹੀ ਅੱਜ, ਤੈਨੂੰ ਮੈਂ ਦੱਸਾਂ ਫਿਰ, ਮੈਂ ਅੱਜ ਬੜਾ ਉਹ ਕੀਤਾ।
ਚੁੱਪ ਕੀਤੀ ਰਹਿ, ਤੈਨੂੰ ਰੋਟੀ ਵੀ ਪਾ ਕੇ ਫੜਾਊਗੀ, ਤੂੰ ਵੇਂਹਦੀ ਰਹੀਂ ਹੁਣ ਤੂੰ।
ਚੱਲ ਅੱਛਾ ਭੈਣਾ, ਤੇਰਾ ਮੂੰਹ ਸੁਲੱਖਣਾ ਹੋਵੇ।
ਨਾ ਹੁਣ ਨਾ ਤੂੰ ਮੇਰੀ ਭੈਣ ਕੋਈ ਫਿਕਰ ਕਰੀਂ।
ਚੰਗਾ।
ਲੈ, ਮੇਰਾ ਪੁੱਤ ਪੋਚਾ ਲਾਉਣ ਡਿਆ ਵਾ?
ਹਾਂਜੀ ਡੈਡੀ ਜੀ।
ਅੱਛਾ, ਅੱਛਾ। ਤੇ ਮੰਮੀ ਤੇਰੀ?
ਮੰਮੀ ਅੰਦਰ, ਮਾਸੀ ਜੀ ਆਏ ਆ।
ਅੱਛਾ, ਮਾਸੀ ਆਈ?
ਹਾਂਜੀ।
ਕਦੋਂ ਕਦੇ?
ਹੋ ਹੀ ਗਿਆ ਅੱਧਾ ਪੌਣਾ ਘੰਟਾ।
ਅੱਛਾ, ਅੱਛਾ।
ਹਾਂਜੀ। ਚਲ ਜਾਓ, ਚਲ ਜਾਓ ਅੰਦਰ ਹੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਵਧੀਆ ਵਧੀਆ, ਆਪਣੇ ਸੁਣਾਓ ਤੁਸੀਂ।
ਬਹੁਤ ਵਧੀਆ। ਬਾਹਰ ਤੇ ਵਧਾਈਆਂ ਬਣ ਗਈਆਂ।
ਬਣਾਈਆਂ ਆ ਤੇ ਬਣੀਆਂ ਵਾ, ਮੇਰੀ ਭੈਣ ਕੋਲ ਬਣੀਆਂ ਹੀ ਇੰਨੇ ਚਿਰਾਂ ਦੀਆਂ।
ਅੱਛਾ, ਇਹਨੂੰ ਮੈਂ ਆਹਨਾ ਸੀ, ਇਹਨੂੰ ਮੈਂ ਆਹਨਾ ਵੀ ਡਾਹਿਆ ਕਰ ਉਹਨੂੰ ਨਹੁੰ ਨੂੰ ਕੰਮ ਤਾਂ, ਪਰ ਇਹ ਇਹਦਾ ਇਰਾਦਾ ਵੀ ਖਰਿਆ ਉਹਨੇ ਮੈਨੂੰ ਕੀ ਕਹਿ ਦੇਣਾ। ਮੈਂ ਉਹਨੇ ਕਹਿਣਾ ਕੀ ਆ?
ਹੁਣ ਸੱਚੇ ਹੋ ਗਏ ਓ।
ਨਹੀਂ,
ਪਹਿਲਾਂ ਮੈਨੂੰ ਆਂਹਦੇ ਹੁੰਦੇ ਨਾ ਕੁੜੀ ਨੂੰ ਕਹਿ ਕੁਛ, ਆਪੇ ਕਰ ਲੂਗੀ, ਆਪੇ ਕਰ ਲੂਗੀ।
ਭੈਣੇ, ਥੋੜਾ ਬਹੁਤਾ ਬੱਚੇ ਨੂੰ ਕਹਿਣਾ ਪੈਂਦਾ ਵਾ, ਕਈ ਕੰਮਾਂ ਦੀ ਬੱਚਿਆਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਆਪ ਕੰਮ ਲਾਉਣਾ ਪੈਂਦਾ ਆ। ਆ ਮੈਂ ਬੜੇ ਪਿਆਰ ਨਾਲ ਭਾਜੀ ਆਖਿਆ ਆ ਉਹਨੂੰ, ਉਹਦੇ ਮੰਨਣ ਚ ਗੱਲ ਆ ਗਈ।
ਚੱਲ ਚੰਗਾ ਹੋ ਗਿਆ, ਤੂੰ ਚੰਗੀ ਕਰਮਾਂ ਵਾਲੀ ਆਈ ਆ ਤੇ ਸਗੋਂ ਸਾਡੇ ਘਰ ਦੇ ਭਾਗ ਖੁੱਲ ਗਏ ਆ।
ਮੈਂ ਤੇ ਆਖਾਂ ਨਹੀਂ, ਮੈਂ ਤੇ ਡਰ ਡਰ ਕੇ ਰਹੀ ਵੀ ਕੀ ਮੈਂ ਆਪਣੇ ਘਰ ਦਾ ਪਾਜ ਖੋਲਣਾ ਵਾ, ਕੀ ਮੈਂ ਦੱਸਾਂ।
ਉਹ ਇਹੋ
ਮੈਂ ਤੇ ਪਹਿਲੋਂ ਦਾ ਹੀ ਦੱਸਿਆ ਹੁੰਦਾ ਤੇ ਹੁਣ ਨੂੰ ਹੀ ਕੰਮ ਸੂਤਰ ਆ ਜਾਣਾ ਸੀ।
ਤਾਈਓ ਡਰਦੀ ਰਹੀ ਨਾ ਵੀ ਐਵੇਂ ਰੌਲਾ ਪਊਗਾ ਸਾਡੇ ਘਰ।
ਮੈਂ ਚਾਹ ਲਿਆਵਾਂ ਤੁਹਾਡੇ ਲਈ।
ਹੁਣ ਤੁਸੀਂ ਫਿਕਰ ਨਾ ਕਰੋ, ਹੁਣ ਵੇਖੋ ਸਹੀ ਤੁਸੀਂ, ਸਾਰੇ ਕੰਮ ਉਹਨੇ ਕਰਨੇ ਆ।
ਮੈਂ ਕਹਿੰਦਾ ਰਹਿ ਤੂੰ ਸਗੋਂ ਚਾਰ ਪੰਜ ਦਿਨ ਇੱਥੇ ਹੀ।
ਰਹਿਣਾ ਵਾ, ਰਹਿਣਾ ਵਾ।
ਕੋਈ ਨਹੀਂ, ਰਹਿਣਾ।
ਹੈਂ? ਆਹੋ।
ਰਹਿਣੀ ਆਪਣੀ ਭੈਣ ਕੋਲ।
ਵਧੀਆ ਵਧੀਆ, ਹੋਰ ਸਾਰੇ ਠੀਕ ਆ ਨਾ?
ਹਾਂਜੀ, ਠੀਕ ਆ।
ਚਲੋ ਮਾਲਕ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਭੈਣ, ਲੈ ਆਉਣਾ ਸ਼ੇਰੇ ਨੂੰ ਨਾਲ ਹੀ।
ਭਾਜੀ, ਤੁਹਾਨੂੰ ਪਤਾ ਇੱਕ ਤੇ ਠੰਡ ਬੜੀ ਆ ਤੇ ਇੱਕ ਡੰਗਰ ਵੱਛਾ ਵੀ ਆ, ਪੱਠੇ ਦੱਥਾ ਵੀ ਪਾਉਣਾ ਹੁੰਦਾ।
ਆਹੋ, ਇਹ ਤੇ ਗੱਲ ਹੈ ਹੀ।
ਨਿਆਣਾ ਨਿੱਕਾ ਜਿਹਾ, ਫਿਰ ਉਹ ਵੀ ਲਾਗੋਂ ਵਹੁਟੀ ਤੋਂ ਫੜਨਾ ਹੁੰਦਾ।
ਬਿਲਕੁਲ, ਬਿਲਕੁਲ।
ਇਹ ਕਰਕੇ ਮੈਂ ਕੱਲੀ ਜਾਂਦੀ ਆ, ਨਾਲ ਮੈਂ ਰਹਿਣਾ ਦੋ ਚਾਰ।
ਚੱਲ ਚੰਗਾ ਹੋ ਗਿਆ, ਚੰਗਾ ਹੋਇਆ ਤੂੰ ਆਈ ਆ ਤੇ।
ਚਲੋ ਨਿਆਣੇ ਵੀ ਆ ਜਾਣਗੇ, ਕੋਈ ਨਹੀਂ, ਘਲਾਵੀਂ ਉਹਨਾਂ ਨੂੰ ਵੀ।
ਆਹੋ।
ਨਿਆਣੇ ਲੈ ਕੇ ਆਉਂਦੀ, ਉਹਨਾਂ ਨੇ ਛੇਤੀ ਪਾ ਦੇਣੀ।
ਆ ਖੁੱਲੇ ਜੇ ਦਿਨ ਹੋਣਗੇ ਤੇ ਫਿਰ ਘਲਾ ਦੀਂ।
ਹਾਂਜੀ, ਓਦਾਂ ਨਿਆਣੇ ਨਾਲ ਲਿਆਉਂਦੀ ਤਾਂ ਉਹਨੇ ਟਿਕਣ ਨਹੀਂ ਦੇਣਾ ਮੈਨੂੰ। ਉਹਨਾਂ ਆਖਣਾ ਹੁਣ ਚੱਲੀਏ।
ਆਹੋ।
ਤੇ ਹੁਣ ਕੋਈ ਨਹੀਂ, ਬੇਫਿਕਰੀ ਆ ਮੈਂ ਵੀ। ਤੇ ਆ ਦਿਨ ਦੁਨ ਪੱਗਰਦੇ ਆ ਤੇ ਫਿਰ ਨਿਆਣੇ ਵੀ ਆ ਕੇ
ਕੋਈ ਨਹੀਂ, ਆਇਓ ਜਦੋਂ ਮਰਜ਼ੀ ਘਲਾਇਓ। ਭੈਣ ਜੀ ਦੇ ਆਉਂਦੇ ਹੁੰਦੇ ਸੀ ਰੋਟੀ ਖਾਣ।
ਅੱਛਾ।
ਮੈਂ ਕੀ ਦੱਸਣਾ ਸੀਗਾ, ਭੈਣ ਜੀ ਨੂੰ ਤੇ ਵੇਖ ਕੇ ਗੁੱਸਾ ਚੜ੍ਹ ਗਿਆ ਵੀ ਮੇਰੀ ਭੈਣ ਪਕਾਉਂਦੀ ਆ ਤੇ ਨੂੰਹ ਖਾਣ ਡਈ ਆ, ਤੇ ਨੂੰਹ ਨੂੰ ਕੀ ਗੱਲ ਆ, ਉਹ ਕਿਉਂ ਨਹੀਂ ਪਕਾਉਂਦੀ? ਫਿਰ ਮੈਂ ਦੱਸਿਆ ਥੋੜਾ ਬਹੁਤਾ।
ਨਾ, ਮੈਨੂੰ ਵੇਖ ਕੇ ਏਦਾਂ ਹੋ ਗਿਆ, ਮੈਂ ਮੇਰੀ ਭੈਣ ਐ ਉਮਰੇ ਰਸੋਈ 'ਚ ਸਾਰੇ ਕੰਮ ਕਰਨ ਡਈ ਆ, ਇਹਨੂੰ ਕੀ ਗੱਲ ਵਾ?
ਮੈਂ ਅੱਗੇ ਆਖਣ ਡਿਆ ਵੀ ਜੇ ਇਹ ਨਾ ਪਕਾਵੇ, ਅਸੀਂ ਤੇ ਭੁੱਖੇ ਮਰ ਜਾਈਏ।
ਨਹੀਂ, ਪਕਾਊਗੀ, ਵੇਖਿਓ ਸਹੀ ਤੁਸੀਂ।
ਉਹਦਾ ਜੀ ਕਰਦਾ ਵਾ ਕਿਤੇ ਕੰਮ ਕਰਨ ਨੂੰ, ਕਰਦੀ ਮਾੜਾ ਮੋਟਾ, ਨਹੀਂ ਤੇ ਨਹੀਂ ਕਰਦੀ ਇਹ।
ਨਹੀਂ ਭਾਜੀ।
ਤੇ ਅਸੀਂ ਆਂਹਦੇ ਵੀ ਕੁੱਖ।
ਹੁਣ ਉਹਨੇ ਕਰਿਆ ਕਰਨਾ ਕੰਮ। ਭੈਣ ਨੂੰ ਵੀ ਥੋੜਾ ਨਾ ਹੈ ਨਹੀਂ ਇੰਨੀ ਮੱਤ ਨਹੀਂ ਗੀ ਵੀ ਕਿਹੜੇ ਹਿਸਾਬ ਨਾਲ ਧੀ ਪੁੱਤ ਨੂੰ ਕੰਮ ਡਾਉਣਾ ਆ।
ਬਾਕੀ ਇਹ ਆ, ਅਸੀਂ ਜਵਾਨ ਹੀ ਵੇਖ ਲਈ ਨਾ, ਅਕਲ ਨਹੀਂ ਵੇਖੀ ਇਹਦੀ।
ਚਲੋ ਕੋਈ ਗੱਲ ਹੌਲੀ ਹੌਲੀ ਉਹਨੇ ਸਾਰੇ ਕੰਮ ਕਰ ਲੈਣੇ ਆ।
ਆਹ ਗੱਲ ਹੋਈ ਏ।
ਭਾਜੀ, ਧੀ ਪੁੱਤ ਭਾਵੇਂ ਹੋਵੇ ਜਵਾਨ ਤੇ ਭਾਵੇਂ ਹੋਵੇ ਮਧਰਾ, ਉਹ ਗੱਲ ਨਹੀਂ ਹੁੰਦੀ। ਗੱਲ ਹੁੰਦੀ ਆ ਕੰਮ ਦੀ, ਵੀ ਧੀ ਪੁੱਤ ਕੰਮ ਕਰਨ ਵਾਲਾ ਹੋਣਾ ਚਾਹੀਦਾ। ਬਾਕੀ ਹੁਣ ਤੁਸੀਂ ਵੇਖਿਓ, ਤੱਕਲੇ ਵਾਂਗ ਸਿੱਧੀ ਕਰਕੇ ਜਾਊਂ ਇਹਨੂੰ ਮੈਂ। ਇਹ ਜਿਹੜੀਆਂ ਬਹਿ ਬਹਿ ਖਾਂਦੀ ਆ ਨਾ ਨਿਹਾਰੀਆਂ, ਹੁਣ ਕਰਕੇ ਖਾਇਆ ਕਰੂਗੀ।